ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮੱਲੂ ਨੰਗਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਝੋਟੀਆਂ ਦਿਖਾਵਾਂਗੇ, ਇੱਕ ਸੂਈ ਸਵਾਈ ਤੇ ਇੱਕ ਗੱਭਣ ਤਿਆਰ, ਬਿਲਕੁਲ ਘਰੇਲੂ ਪਸ਼ੂ ਲੱਗੇ ਆ ਦਿਖਾਉਣ। ਤੇ ਚਲੋ ਕੋਈ ਮਜਬੂਰੀ ਹੁੰਦੀ ਹੈ ਕਿ ਚਲੋ ਬਾਈ ਉਹਨਾਂ ਦਾ ਬਾਹਰ ਦਾ ਬਾਈ ਕਹਿੰਦਾ ਕਿ ਪ੍ਰੋਗਰਾਮ ਬਣਿਆ, ਉੱਧਰ ਚੱਲੇ ਆ ਤੇ ਆਪਾਂ ਪਹੁੰਚੇ ਆ ਵੀਰ ਦਿਲਬਾਗ ਦੇ ਕੋਲ, ਕਰਦੇ ਆ ਵੀਰ ਦੇ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਮਹਾਰਾਜ।
ਵਧੀਆ ਚਾਹੀਦਾ। ਭਾਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਦਿਲਬਾਗ ਸਿੰਘ ਜੀ, ਪਿੰਡ ਮੱਲੂ ਨੰਗਲ, ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਠੀਕ ਆ ਜੀ, ਬਾਕੀ ਫੋਨ ਆਪਣਾ ਟਾਈਟਲ ਦੇ ਵਿੱਚ ਲਾ ਦਾਂਗੇ, ਵੀਰ ਨੂੰ ਯਾਦ ਨਹੀਂ ਆ।
ਕੋਈ ਨਹੀਂ, ਕੋਈ ਨਹੀਂ, ਹਾਂਜੀ।
ਤੇ ਵੀਰ ਦੇ ਘਰ ਦੇ ਪਸ਼ੂ ਆ। ਤੇ ਪਹਿਲੇ ਨੰਬਰ ਤੇ ਭਾਈ ਦੱਸਿਓ ਹਾਂ ਕਿਵੇਂ ਜੇ ਆ ਝੋਟੀ?
ਇਹ ਝੋਟੀ ਬਾਈ ਇਹ ਦਸ ਕਿਲੋ ਦੁੱਧ ਜੇ ਤੇ ਅੱਸੀ ਹਜ਼ਾਰ ਰੁਪਇਆ ਲੈਣਾ ਇਹਦਾ।
ਅੱਛਾ ਜੀ, ਠੀਕ ਆ। ਨਹੀਂ ਡਿਟੇਲ ਪਹਿਲਾਂ ਦੱਸ ਦਈਏ ਨਾ, ਕੋਈ ਗੱਲ ਨਹੀਂ, ਰੇਟ ਆਪਾਂ ਦੱਸ ਦਿੰਦੇ।
ਹਾਂਜੀ, ਦਸ ਕਿਲੋ ਦੁੱਧ ਜੇ, ਮਗਰ ਕੱਟੀ ਜੇ, ਮਗਰ ਕੱਟੀ ਜੇ।
ਦਸ ਲੀਟਰ ਦੁੱਧ ਤਿਆਰ ਤੇ ਕੱਟੀ ਆ ਗਈ ਪਿੱਛੇ। ਠੀਕ ਆ ਜੀ। ਲਓ ਜੀ, ਕੱਟੀ ਵੀ ਚੰਗੇ ਸੀਮਨ ਦੀ, ਨੀਲੀ ਰਾਵੀ ਦਾ ਟੀਕਾ ਚਲੋ ਭਰਾਇਆ ਸੀ ਚੰਗੇ ਸੀਮਨ ਦਾ।
ਹਾਂਜੀ, ਕੱਟੀ ਬਹੁਤ ਵਧੀਆ।
ਠੀਕ ਹੈ ਜੀ, ਅਲਬਖਸ਼ ਦੀ ਕਹਿੰਦੇ।
ਹਾਂਜੀ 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 ਹਾਂਜੀ
ਠੀਕ ਹੈ ਜੀ, ਅਲਬਖਸ਼ ਦੀ। ਬਾਕੀ ਪਲੀ ਪਲੀ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ ਮੱਝ ਵੇਖੋ, ਕੋਈ ਗੱਲ ਕੋਈ ਨੀ, ਵੇਖੋ ਛੀੜ ਹੈ ਜਿਸ ਮਰਜ਼ੀ ਹੱਥ ਲਾਓ, ਕੋਈ ਚੱਕਰ ਨਹੀਂ, ਮਾਰ ਕਰਤਾ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਜੈਡ ਬਲੈਕ ਆ, ਪੂਛ ਤੱਕ ਵਾਲ ਕਾਲੇ ਆ ਤੇ ਟੀਕਾ ਬਾਈ ਹੁਣਾਂ ਨੇ ਸ਼ੌਂਕ ਦੇ ਨਾਲ ਭਰਾ- ਭਰਾਇਆ ਵਾ ਨੀਲੀ ਰਾਵੀ ਦਾ।
ਹਾਂਜੀ ਹਾਂਜੀ
ਖੋਲ ਦਿਓ ਵੀਰ ਜੀ ਫਿਰ ਇਹਨੂੰ।
ਹਾਂਜੀ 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 ਲਓ ਜੀ,
ਲਓ ਜੀ, ਦੁੱਧ ਜਿਹੜਾ ਦਸ ਲੀਟਰ ਤਿਆਰ ਆ, ਬਿਲਕੁਲ ਘਰੇਲੂ ਪਸ਼ੂ ਆ।
ਇੱਥੋਂ ਮੋੜ ਲਓ।
ਆ ਬਾਹਰ ਲੈ ਜਾਓ, ਉੱਥੋਂ ਘੁਮਾ ਲਿਓ ਮਾੜਾ ਜਿਹਾ। ਥਣ ਥੁਣ ਜਿਹੜਾ ਚੰਗਾ ਲੱਗਾ ਵਾ ਚੌਵਾਂ ਨੁੱਕਰਾਂ ਤੇ। ਸੂਈ ਨੂੰ ਵੀ ਚਲੋ ਆਪਣੀ ਸਮਝ ਨਾਲ ਕੋਈ ਮਹੀਨੇ ਕੁ ਦੇ ਆਸ-ਪਾਸ ਜਿਹੜਾ ਟਾਈਮ ਲਾ ਲੇ। ਠੀਕ ਆ ਜੀ, ਲੈ ਆਓ ਜੀ। ਕੱਦ ਕਾਠ ਜਿਹੜਾ ਚੰਗਾ ਵਾ। ਕਿੰਨਵਾਂ ਸੂਆ ਸੂਈ ਵੀਰ ਜੀ?
ਹਾਂਜੀ
ਠੀਕ ਹੈ, ਕੋਈ ਨਹੀਂ, ਚਲੋ ਦੂਜਾ ਕਿ ਸੂਆ ਹੋਊਗੀ।
ਹਾਂਜੀ, ਇਹ ਸਿੱਧੇ ਵਧੀਆ ਸਾਨੂੰ
ਠੀਕ ਹੈ ਜੀ। ਲਓ ਜੀ, ਪਿੱਠ ਪੂੜਾ ਜਿਹੜਾ ਚੰਗਾ ਆ ਗਿਆ ਕਰਮ ਵਾਲੀ ਦਾ ਤੇ ਢਿੱਲਾਂ ਢੁੱਲਾਂ ਵੇਖ ਸਕਦੇ ਜੇ। ਬਾਕੀ ਚੋਈ ਚਵਾਈ ਆ, ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ। ਥਣ ਥੁਣ ਜਿਹੜਾ ਪਿਆਰਾ ਲੱਗਾ ਵਾ।
ਕੋਈ ਗੱਲ ਹੀ ਨਹੀਂ, ਵੇਖੋ ਚੱਕਰ ਕਰਕੇ ਬਾਹਰ।
ਠੀਕ ਆ ਜੀ, ਜੈਡ ਬਲੈਕ। ਤੇ ਵੀਰ ਜੀ ਅੱਸੀ ਹਜ਼ਾਰ ਫਿਰ ਤੇ ਕਰ ਦਈਏ ਮਾਨਤਾਨ
ਹਾਂਜੀ, ਅੱਸੀ ਹਜ਼ਾਰ ਜੀ। ਆਂਦੋ ਆਪਾਂ ਨੂੰ ਮਾਨ ਤਾਂ ਦੇ ਦਾਂਗੇ ਪਝੱਤਰ ਹਜ਼ਾਰ ਦੀ।
ਪਝੱਤਰ ਦੀ।
ਹਾਂਜੀ, ਇੱਥੋਂ ਤੱਕ ਕਰ ਦਾਂਗੇ ਕਿਉਂਕਿ ਆਪਣੇ।
ਠੀਕ ਆ। ਲਓ ਜੀ, ਬਾਈ ਕਹਿੰਦਾ ਕਿ ਪਝੱਤਰ ਹਜ਼ਾਰ ਦੀ ਹਾਂ ਨਾ ਹੀ ਦੇ ਦਿਆਂਗੇ, ਝੋਟੀ ਚੰਗੀ ਆ, ਬਿਲਕੁਲ ਜਿਹੜਾ ਨੋਰਮਲ ਰੇਟ ਲੈਣ ਦੇਣ ਵਾਲਾ ਬਾਈ ਨੇ ਮੁੱਲ ਕੀਤਾ ਵਾ।
ਹਾਂਜੀ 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 ਹਾਂ, ਉਹ ਸਾਨੂੰ ਲੋੜ ਕਰਕੇ ਅਸੀਂ ਬਾਹਰ ਜਾਣਾ ਜੀ, ਇਸ ਕਰਕੇ ਸਾਨੂੰ।
ਤੇ ਠੀਕ ਆ, ਠੀਕ ਆ, ਬੱਚਿਆਂ ਕੋਲ ਚੱਲੇ ਫਿਰ।
ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ। ਲਓ ਜੀ, ਬਾਈ ਉਹਨਾਂ ਦਾ ਬਣ ਗਿਆ ਜੀ ਬਾਹਰ ਦਾ ਪ੍ਰੋਗਰਾਮ, ਬੱਚਿਆਂ ਦੇ ਕੋਲ ਚੱਲੇ ਆ। ਤੇ ਆਹ ਕਿਵੇਂ ਜੇ ਝੋਟੀ, ਇਹ ਵੀ ਕੱਦ ਕਾਠ ਚੰਗਾ, ਵੱਡੀ ਝੋਟੀ ਆ।
ਹਾਂਜੀ, ਕੱਦ ਕਾਠ ਬਹੁਤ ਵਧੀਆ, ਸੀਲ ਝੋਟੀ, ਕੋਈ ਗੱਲ ਹੀ ਨਹੀਂ।
ਠੀਕ ਆ ਜੀ। ਕਿੰਨਵਾਂ ਸੂਆ ਸੂਣਾ ਜਿਹਨੇ?
ਇਹ ਹੋਈ ਤੀਜੇ ਚੌਥੇ ਸੂਣੀ ਜੀ, ਤੀਜੇ।
ਤੀਜੇ ਸੂਏ, ਤੀਜਾ ਸੂਆ ਸੂਣੀ ਆ। ਠੀਕ ਆ, ਜੈਡ ਬਲੈਕ ਆ।
ਹਾਂਜੀ, ਬਹੁਤ ਵਧੀਆ ਮੱਝ ਵੇਖੋ ਸੀਲ।
ਠੀਕ ਆ ਜੀ, ਖੋਲ ਖੋਲ ਦਿਓ ਵੀਰ ਜੀ ਇਹਨੂੰ ਵੀ।
ਲਓ ਜੀ,
ਕਿੰਨੇ ਕੁ ਦੁੱਧ ਭਰਿਆ ਨੇ ਪਿਛਲੇ ਸੂਏ?
ਇਹਨੇ ਅਠਾਰਾਂ ਕਿਲੋ ਜੀ।
ਅੱਛਾ ਜੀ।
ਹਾਂਜੀ,
ਲਓ ਜੀ, ਅਠਾਰਾਂ ਲੀਟਰ ਜਿਹੜਾ ਦੁੱਧ ਭਰਿਆ ਵਾ ਇਹਨੇ ਪਿਛਲੇ ਸੂਏ ਤੇ ਤੀਸਰਾ ਸੂਆ ਸੂਗੀ ਕਰਮ ਵਾਲੀ।
ਉਹ ਪੈਰ ਤੋਂ ਥੋੜਾ ਜਿਹਾ ਟੋਏ 'ਚ ਪੈ ਗਿਆ ਫਿਰ ਉਹਦਾ ਕਰਕੇ।
ਅੱਛਾ ਜੀ।
ਲਓ ਜੀ, ਜੈਡ ਬਲੈਕ ਜੇ ਕਰਮ ਵਾਲੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਤੇ ਸੂਆ ਤੀਸਰਾ ਸੂਣਾ ਤੇ ਅਠਾਰਾਂ ਲੀਟਰ ਜਿਹੜਾ ਪਿਛਲੇ ਸੂਏ ਦੁੱਧ ਭਰਿਆ ਵਾ ਕਰਮ ਵਾਲੀ ਨੇ।
ਅਠਾਰਾਂ ਲੀਟਰ ਦੁੱਧ ਦਿੱਤਾ ਨੇ ਪਿਛਲੇ ਸੂਏ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਆ ਥੋੜਾ ਜਿਹਾ ਪੈਰ ਦੱਬ ਰਹੀ ਹੈ, ਵੀਰ ਕਹਿੰਦਾ ਕਿ ਟੋਏ 'ਚ ਪੈ ਗਿਆ ਸੀ।
ਉਹ ਟੋਏ 'ਚ ਪੈ ਗਿਆ, ਫਿਰ ਪਾਣੀ ਢਾਉਣ ਡਿਆ ਹਾਂ, ਉਹ ਟੋਏ 'ਚ ਪੈ ਗਿਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਇਹ ਵੀ ਲਈ ਮਾੜਾ ਮੋਟਾ।
ਕੋਈ ਨਹੀਂ, ਇੰਨਾ ਕੁ ਨੀ ਕੀ, ਚਲੋ ਬਾਕੀ ਧੁੱਪੇ ਧਾਪੇ ਵਧੀਆ ਸੈੱਟ ਹੋ ਜਾਣਾ ਮੈਨੇ। ਤੇ ਕਿੰਨਾ ਕੁ ਟਾਈਮ ਖੜਦੀ ਵੀਰ ਜੀ ਅਜੇ?
ਇਹ ਖੜਦੀ ਹੈ ਜੇ ਵੀਹ ਪੱਚੀ ਤੇ ਲੈ ਆਏ ਨੇ,
ਠੀਕ ਹੈ, ਲਓ ਜੀ, ਵੀਹ ਤੋਂ ਪੰਜੀ ਦਿਨ ਬਾਈ ਕਹਿੰਦਾ ਕਿ ਵੀਹ ਕੁ ਦਿਨ।
ਵੀਹ ਤੇ ਲੈ ਜਾਓ ਮੇਰੇ ਹਿਸਾਬ ਨਾਲ ਪੰਜੀ।
ਠੀਕ ਹੈ, ਠੀਕ ਹੈ।
ਹਾਂਜੀ।
ਲਓ ਜੀ, ਮਿਲਕ ਰਿਕਾਰਡ ਜਿਹੜਾ ਬਹੁਤ ਹੀ ਚੰਗਾ ਬਾਈ ਨੇ ਦੱਸਿਆ ਵਾ, ਅਠਾਰਾਂ ਲੀਟਰ।
ਬਹੁਤ ਸੀਲ ਮੱਝ, ਕੋਈ ਗੱਲ ਨਹੀਂ, ਵੇਖੋ।
ਠੀਕ ਹੈ, ਠੀਕ ਹੈ। ਤੇ ਤੀਸਰਾ ਸੂਆ ਸੂਣਾ, ਥਣ ਥੁਣ ਚੰਗਾ ਲੱਗਾ ਵਾ
ਹਾਂਜੀ।
ਤੇ ਬਣ ਬਣ ਕੇ ਬਾਈ ਕਹਿੰਦਾ ਕਿ ਕਮਲੀ ਹੋ ਜਾਂਦੀ ਹੈ ਜਦੋਂ ਫੁੱਲ ਤਿਆਰ ਹੋ ਜਾਂਦੀ ਆ।
ਵੇਖੋ, ਹਾਥੀ ਆ ਮੱਝ ਕਾਹਦਾ।
ਸਹੀ ਗੱਲ ਹੈ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਵਾ, ਪਿਓਰ ਮੋਹਰਾ ਨਸਲ ਦੀ ਆ।
ਹਾਂ। ਹਾਂਜੀ ਹਾਂਜੀ।
ਇਹਦਾ ਕਿੰਨਾ ਕੁ ਜੇ ਮੁੱਲ?
ਇਹਦਾ ਜੀ ਡੇਢ ਲੱਖ ਲਵਾਂਗੇ।
ਅੱਛਾ ਜੀ, ਡੇਢ ਲੱਖ ਲਵਾਂਗੇ।
ਹਾਂਜੀ।
ਕਰ ਦਈਏ ਜਾਇਜ਼ ਜਿਹਾ, ਚਲੋ ਜਾਣਾ ਤੁਸੀਂ ਬਾਹਰ, ਚਲੋ ਵਿਕ ਜੂਗੀ।
ਜਾਇਜ਼ ਵੇਖ ਲਓ ਕਿੰਨੇ ਕੁ ਤੁਹਾਡੇ ਹਿਸਾਬ ਸ਼ਰਧਾ, ਥੋੜ੍ਹਾ ਬਹੁਤਾ ਕਰ ਦਾਂਗੇ।
ਨਹੀਂ ਕਰੀਏ ਮਾਨਤਾਨ
ਹਾਂਜੀ। ਚਲੋ ਉਹ ਦੇ ਦਾਂਗੇ ਚਾਲੀ ਵੀ।
ਚਾਲੀ ਦੀ?
ਹਾਂਜੀ।
ਨਹੀਂ ਫਿਰ ਚਲੋ ਸਾਂਭਣੀ ਥੋੜ੍ਹੀ ਜਿਹੀ ਕੱਚੀ ਆ ਨਾ, ਚਲੋ ਤਿਆਰ ਹੋਈ ਹੁੰਦੀ ਨਾ ਫਿਰ ਰਿਜ਼ਲਟ ਦਿਖ ਪੈਂਦਾ ਵਾ।
ਹਾਂ। ਹਾਂਜੀ ਹਾਂਜੀ। ਚਲੋ ਤੀਹ ਤੱਕ ਦੇ ਦਾਂਗੇ, ਤੋਂ ਘੱਟ ਨਹੀਂ।
ਤੀਹ ਦੀ?
ਹਾਂਜੀ, ਇਹ ਤੋਂ ਘੱਟ ਨਹੀਂ।
ਮੈਂ ਕਹਿੰਦਾ ਇੱਕ ਵੀਹ ਦੀ ਜਾਣ ਦੇ, ਕੋਈ ਨਹੀਂ।
ਨਹੀਂ, ਬੜਾ ਘਾਟਾ ਪੈ ਜਾਣਾ ਜੀ, ਫਰਕ ਬੜਾ।
ਅੱਛਾ, ਪੰ ਚਲ ਪੰਜੀ ਦੀ ਕਰਦੇ, ਪੰਜੀ ਦੀ।
ਮੱਝ ਵੇਖੋ, ਹਾਥੀ ਹੈਗੇ, ਹਾਥੀ ਆ। ਹਾਂ, ਪੰਜੀ ਘੱਟ ਜਾਣਾ ਬਹੁਤ ਜ਼ਿਆਦਾ ਕੰਮ, ਕਿਉਂਕਿ ਮੱਝ ਬਹੁਤ ਵਧੀਆ ਹੈ, ਇੱਥੇ ਕੋਈ ਫਰਕ ਆ ਨਾ ਕੋਈ ਨਜ਼ਾਰੇ ਲਊ।
ਨਹੀਂ ਚਲੋ ਕੋਈ ਗੱਲ ਨਹੀਂ ਆ, ਸਾਹਮਣੇ ਨਹੀਂ ਝੋਟੀ ਚੰਗੀ ਆ, ਨਜ਼ਾਰੇ ਲਊਗਾ। ਚਲੋ ਇੱਕ ਪੰਜੀ ਦੀ ਜੇ ਆਣਾ ਹੀ, ਕੋਈ ਗੱਲ ਨਹੀਂ।
ਹਾਂ। ਹਾਂਜੀ।
ਇਹ ਝੋਟੀ ਚੰਗੀ ਹੈ, ਸ਼ੱਕ ਨਹੀਂ ਕੋਈ, ਪਿਓਰ ਮੋਹਰਾ ਨਸਲ ਦੀ ਆ, ਪਲੀ ਪਲਾਈ ਆ ਬਾਕੀ।
ਮੈਂ ਨਾ ਰਾਜੀ ਮੈਂ ਜਿੱਥੇ ਮਰਜ਼ੀ ਵੇਖੋ, ਹੱਥ ਮਾਰੋ।
ਬਿਲਕੁਲ ਬਿਲਕੁਲ ਜੀ, ਜੈਡ ਬਲੈਕ ਆ ਤੇ ਚਲੋ ਘਰ ਦੇ ਘਰੇਲੂ ਪਸ਼ੂ ਆ।
ਹਾਂ। ਉਹਨਾਂ ਨੂੰ ਮਜਬੂਰੀ ਦਾ ਕਰਕੇ ਜੇ ਵੇਚਣੀ ਪੈ ਗਈ, ਨਹੀਂ ਤੇ ਅਸੀਂ ਦਿੰਦੇ ਨਹੀਂ ਮੱਝ।
ਅੱਛਾ ਜੀ, ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਈ ਭਰਾਵਾਂ ਦਾ ਸ਼ੌਂਕ ਹੁੰਦਾ ਵਾ ਘਰੇਲੂ ਪਸ਼ੂ ਖਰੀਦਣੇ ਆ।
ਹਾਂ। ਦੁੱਧ ਤੇ ਡੱਕੇ ਲਾ ਦੂ।
ਠੀਕ ਹੈ, ਠੀਕ ਹੈ ਜੀ। ਤੇ ਰੇਟ ਵੀ ਚਲੋ ਬਿਲਕੁਲ ਨੋਰਮਲ ਕਰਤੇ ਆ ਵੀਰ ਨੇ।
ਹਾਂਜੀ ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਹਾਂਜੀ ਹਾਂਜੀ।